ਭਾਰਤੀ ਬਾਜ਼ਾਰ 'ਚ ਆਪਣੀਆਂ ਕਾਰਾਂ ਲਈ ਮਸ਼ਹੂਰ Daewoo brand ਨੇ ਇੱਕ ਵਾਰ ਫਿਰ ਭਾਰਤ 'ਚ ਵਾਪਸੀ ਕੀਤੀ, ਜਿਸ ਦੇ ਚਲਦੇ ਅੰਮ੍ਰਿਤਸਰ ਵਿਖੇ ਕੋਰੀਆਈ ਕੰਪਨੀ ਪੋਸਕੋ Daewoo ਨੇ ਇੱਕ ਡੀਲਰ ਮੀਟਿੰਗ ਦਿੱਤੀ, ਜਿਸ ਵਿੱਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਇਲਾਵਾ ਗੁਆਂਢੀ ਸੂਬਿਆਂ ਤੋਂ ਵੀ ਡੀਲਰਾਂ ਨੇ ਹਿੱਸਾ ਲਿਆ। ਇਸ ਮੌਕੇ ਕੰਪਨੀ ਵੱਲੋਂ ਡੀਲਰਾਂ ਨੂੰ Daewoo company ਦੇ ਨਵੇਂ ਪ੍ਰੋਡਕਟ ਦੀ ਜਾਣਕਾਰੀ ਦਿੱਤੀ ਗਈ।
ਅੱਜ ਦੀ ਮੀਟਿੰਗ ਬਹੁਤ
ਆਪਣਾ ਨਾਮ ਦੱਸ ਕੇ।
ਮੇਰਾ ਨਾਮ ਸੁਰਿੰਦਰ ਸਿੰਘ ਹੈ, ਛੋਟਾ ਨਾਮ ਸਾਹਿਲ ਹੈ।
ਕਿੱਥੋਂ ਆਏ ਹੋ?
ਮੈਂ ਜੰਡਿਆਲਾ ਗੁਰੂ ਤੋਂ ਬਿਲੋਂਗ।
ਕਿਵੇਂ ਦੇਖਦੇ ਹੋ Daewoo ਦੀ ਜਿਹੜੀ ਵਾਪਸੀ ਹੋ ਰਹੀ ਹੈ ਜੀ ਤੁਸੀਂ?
Daewoo ਦੀ ਵਾਪਸੀ ਬਹੁਤ ਹੀ ਜ਼ਿਆਦਾ ਪਰਫੈਕਟ ਆ। ਪਹਿਲਾਂ ਤੇ ਕੁਝ ਜਦੋਂ ਆਈ ਸੀ, ਸਾਨੂੰ ਕੁਛ ਇਹਦੇ ਬਾਰੇ ਨਹੀਂ ਸੀ ਪਤਾ, ਲੇਕਿਨ ਅੱਜ ਜੋ ਇਹਨਾਂ ਨੇ ਪ੍ਰੋਡਕਟ ਆਫ ਰੇਂਜ ਦਿੱਤੀ ਆ, ਉਹ ਆਮ ਕੰਪਨੀਆਂ ਨਾਲੋਂ ਬਹੁਤ ਜ਼ਿਆਦਾ ਵੱਧ ਕੇ ਦਿੱਤੀ ਆ ਔਰ ਕੁਆਲਿਟੀ ਵਾਈਜ਼ ਇੱਕ ਨੰਬਰ ਤੇ ਆ। ਮੇਰਾ ਐਕਸਪੀਰੀਅੰਸ ਅਪਰੋਕਸੀਮੇਟਲੀ ਇਹਦਾ ਅੱਜ ਤੋਂ ਦਸ ਸਾਲ ਪਹਿਲਾਂ ਦਾ ਵਾ, ਜਦੋਂ ਇਹਨਾਂ ਦੀ ਪਹਿਲਾਂ ਇੱਕ ਸੈਲੋ ਗੱਡੀ ਸੀ, ਜਿਹੜੀ ਕਿ ਇੰਡੀਆ ਦੀ ਫਸਟ ਲਗਜ਼ਰੀ ਗੱਡੀ ਸੀ, ਔਰ ਮੈਂ ਉਹ ਪੰਜ ਤੋਂ ਸੱਤ ਸਾਲ ਚਲਾਈ ਆ ਔਰ ਮੈਨੂੰ ਉਹ ਚਲਾਉਣ ਦੇ ਵਿੱਚ ਬਹੁਤ ਮਜ਼ਾ ਆ ਰਿਹਾ ਸੀ।
ਹੁਣ ਨਵੇਂ ਪ੍ਰੋਡਕਟ ਵੀ ਲੈ ਕੇ ਆਈ ਹੈ Daewoo, ਕਿਵੇਂ ਦੇਖਦੇ ਹੋ?
ਨਵੇਂ ਪ੍ਰੋਡਕਟ ਜਿਹੜੇ ਇਹਨਾਂ ਦੇ ਆ, ਆਮ ਕੰਪਨੀਆਂ ਦੀ ਕੁਆਲਿਟੀ ਨਾਲੋਂ ਬਹੁਤ ਅੱਛੇ ਆ, ਲੁੱਕ ਵਾਈਜ਼, ਦੇਖਣ ਦੇ ਵਿੱਚ, ਵਰਤਣ ਦੇ ਵਿੱਚ। ਮੈਨੂੰ ਅਪਰੋਕਸੀਮੇਟਲੀ ਚਾਰ ਮਹੀਨੇ ਹੋ ਗਏ ਇਹਨਾਂ ਦੇ ਨਾਲ ਜੁੜਿਆ ਆ। ਮੈਂ ਚਾਰ ਮਹੀਨੇ ਤੋਂ ਇਹਨਾਂ ਦੇ ਪ੍ਰੋਡਕਟ ਸੇਲ ਕਰ ਰਿਹਾ ਵਾਂ, ਬੈਟਰੀ, ਇਨਵਰਟਰਸ, ਔਰ ਮੈਨੂੰ ਅਜੇ ਤੱਕ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਮਤਲਬ ਸਾਈਡ ਇਫੈਕਟ ਕਹਿ ਲਓ, ਡਿਫੀਕਲਟ, ਕੁਝ ਵੀ ਪ੍ਰੋਬਲਮਸ ਨਹੀਂ ਕ੍ਰੀਏਟ ਕੀਤੀ।
ਸਰਵਿਸ ਸੈਂਟਰ ਉਪਲਬਧ ਹੋ ਰਹੇ ਨੇ ਜੀ?
ਜੀ ਬਿਲਕੁਲ, ਸਰਵਿਸ ਸੈਂਟਰ ਇਹਨਾਂ ਦੇ ਬਿਲਕੁਲ ਉਪਲਬਧ ਹੋ ਰਹੇ ਨੇ। ਅੰਮ੍ਰਿਤਸਰ ਦੇ ਵਿੱਚ ਵੀ ਸਰਵਿਸ ਸੈਂਟਰ ਇਹਨਾਂ ਨੇ ਪਲਾ- ਕਰ ਦਿੱਤਾ ਵਾ ਔਰ ਇੱਥੋਂ ਤੱਕ ਡਿਸਟ੍ਰੀਬਿਊਟਰ ਨੂੰ ਕਰ ਦਿੱਤਾ ਵਾ ਕਿ ਅਗਰ ਕੋਈ ਪ੍ਰੋਡਕਟ ਖਰਾਬ ਹੈ, ਤੁਸੀਂ ਆਪਣੇ ਐਂਡ ਤੋਂ ਚੇਂਜ ਕਰ ਦਿਓ, ਕਸਟਮਰ ਨਹੀਂ ਖਰਾਬ ਹੋਣਾ ਚਾਹੀਦਾ। ਡੀਲਰ ਸਰ ਮੇਰੇ ਕੋਲ ਅੱਜ ਜਿਹੜੇ ਆਏ ਆ, ਭਿੱਖੀਵਿੰਡ ਤੋਂ, ਚੋਲਾ ਸਾਹਿਬ ਤੋਂ, ਉਸ ਤੋਂ ਬਾਅਦ ਬੋਪਾਰਾਏ ਖੁਰਦ ਤੋਂ, ਰਈਆ ਤੋਂ, ਮਹਿਤਾ ਚੌਂਕ ਤੋਂ, ਜੰਡਿਆਲਾ ਤੋਂ, ਬਟਾਲਾ ਤੋਂ ਔਰ ਡਿਸਟ੍ਰੀਬਿਊਟਰ ਜਲੰਧਰ, ਲੁਧਿਆਣਾ, ਤਰਨਤਾਰਨ, ਮਤਲਬ ਆਲ ਪੰਜਾਬ ਸਾਰਾ ਇਕੱਠਾ ਹੋ ਗਿਆ ਜੀ। ਜੀ, ਜੰਮੂ ਤੋਂ ਵੀ ਆਏ, ਹਿਮਾਚਲ ਤੋਂ ਵੀ ਆਏ ਆ ਜੀ।
ਜਿਹੜੇ ਜੁੜਨਾ ਚਾਹੁੰਦੇ Daewoo ਨਾਲ, ਕੀ ਅਪੀਲ ਲਾਉਣੀ ਚਾਹੁੰਦੇ ਇਹਨਾਂ ਨੂੰ?
ਸਰ, Daewoo ਦੀ ਕੁਆਲਿਟੀ ਦੇਖ ਕੇ, ਇਹਦੇ ਨਾਲ ਜਿਹੜਾ ਵੀ ਇੱਕ ਵਾਰੀ ਇਹਦੀ ਕੁਆਲਿਟੀ ਨੂੰ ਦੇਖ ਗਿਆ, ਉਹ ਬਿਲਕੁਲ ਇਹਦੇ ਨਾਲ ਹੀ ਹੋ ਜਾਏਗਾ।
ਡੈਜੀਨੇਸ਼ਨ।
ਮੇਰਾ ਨਾਮ ਐਚ ਐਸ ਭਾਟੀਆ ਜੀ, ਮੈਂ Daewoo company ਦਾ ਡਾਇਰੈਕਟਰ ਹਾਂ ਔਰ ਅੱਜ ਅਸੀਂ ਅੰਮ੍ਰਿਤਸਰ 'ਚ ਆਏ ਹਾਂ। ਇਹ ਗੁਰੂ ਕੀ ਨਗਰੀ ਤੋਂ ਅਸੀਂ ਪੰਜਾਬ ਦੇ ਵਿੱਚ ਆਪਣੇ Daewoo ਦੇ ਪ੍ਰੋਡਕਟਸ ਦੀ ਲਾਂਚਿੰਗ ਵਾਸਤੇ ਆਏ ਹਾਂ। ਅ, ਅੱਜ ਸ਼ਾਮ ਨੂੰ ਸਾਡੀ ਡੀਲਰ ਮੀਟ ਹੈ। ਇੱਥੋਂ ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਇੱਥੇ ਦੇ ਸਾਰੇ ਡੀਲਰ ਆ ਰਹੇ ਨੇ। ਅੱਜ ਉਹਨਾਂ ਦੇ ਸਾਹਮਣੇ Daewoo ਦੇ ਜਿੰਨੇ ਪ੍ਰੋਡਕਟ ਹੈਗੇ ਨੇ, ਜੋ ਕਿ ਸਾਊਥ ਕੋਰੀਆ ਦੀ ਬੜੀ ਵੱਡੀ ਕੰਪਨੀ ਹੈ, ਉਹਨਾਂ ਦੇ ਸਾਰੇ ਪ੍ਰੋਡਕਟ ਅੱਜ ਸਾਡੇ ਡੀਲਰ ਭਰਾਵਾਂ ਦੇ ਸਾਹਮਣੇ ਅ, ਉਜਾਗਰ ਕੀਤੇ ਜਾਣਗੇ।
ਕੀ ਲੈ ਕੇ ਆਇਆ, ਸਪੈਸ਼ਲ ਕੀ ਹੈ Daewoo ਤੋਂ?
ਅ, ਦੇਖੋ, Daewoo ਦੀ ਤਾਂ ਬਹੁਤ ਵੱਡੀ ਰੇਂਜ ਹੈ। ਅ, ਅਸੀਂ ਇਸ ਸਾਲ ਦੇ ਐਂਡ ਤੱਕ ਕਰੀਬ ਡੇਢ ਸੌ ਪ੍ਰੋਡਕਟ ਲੈ ਕੇ ਆਵਾਂਗੇ, ਲੇਕਿਨ ਅਸੀਂ ਸ਼ੁਰੂਆਤ ਕੀਤੀ ਹੈ ਪਾਵਰ ਐਨਰਜੀ। ਪਾਵਰ ਐਨਰਜੀ ਦਾ ਮਤਲਬ ਹੈ ਹਰ ਤਰ੍ਹਾਂ ਦੀ ਬੈਟਰੀ, ਚਾਹੇ ਉਹ ਇਨਵਰਟਰ ਹੈ, ਇਨਵਰਟਰ ਬੈਟਰੀ ਹੈ, ਜਾਂ ਇਸ ਤੋਂ ਇਲਾਵਾ ਫੋਰ ਵੀਲਰ, ਜਿਹਦੇ ਵਿੱਚ ਕਾਰ, ਟਰੱਕ, ਟਰੈਕਟਰ, ਬੱਸ, ਜਾਂ ਟੂ ਵੀਲਰ ਹੈ, ਸਕੂਟੀ ਹੋਏ ਚਾਹੇ ਬਾਈਕ ਹੋਏ। ਇਸ ਤੋਂ ਇਲਾਵਾ ਸੋਲਰ ਪੈਨਲ, ਇਸ ਤੋਂ ਇਲਾਵਾ ਸੋਲਰ ਬੈਟਰੀ ਔਰ ਹਰ ਤਰ੍ਹਾਂ ਦੇ inverters, P C U, U P S, power energy ਦੇ ਸਾਰੇ ਪ੍ਰੋਡਕਟ ਹੈਗੇ। ਇਸ ਤੋਂ ਬਾਅਦ ਦੂਸਰੀ ਕੈਟਾਗਰੀ ਇਲੈਕਟ੍ਰੋਨਿਕਸ, ਉਹਦੇ ਵਿੱਚ ਲਾਰਜ ਇਲੈਕਟ੍ਰੋਨਿਕਸ, ਜਿਹਦੇ ਟੀਵੀ, ਰੈਫਰੀਜਰੇਟਰ, ਆਡੀਓ ਸਾਰੇ ਸ਼ਾਮਿਲ ਹੈ। ਇਸ ਤੋਂ ਇਲਾਵਾ ਮਿਡ ਅਪਲਾਈਐਂਸਿਸ, ਜਿਹਦੇ ਵਿੱਚ cooler, fans, air purifier, water purifier ਸਾਰੇ ਪ੍ਰੋਡਕਟ ਹੈਗੇ ਔਰ ਸਮਾਲ ਅਪਲਾਈਐਂਸਿਸ ਦੇ ਵਿੱਚ ਹੋਮ ਐਂਡ ਕਿਚਨ ਅਪਲਾਈਐਂਸਿਸ ਹੈ, ਪ੍ਰੈਸ, ਜੂਸਰ, ਮਿਕਸਰ, ਗ੍ਰਾਈਂਡਰ, ਇਸ ਤਰ੍ਹਾਂ ਕਰਕੇ। ਇਸ ਤੋਂ ਇਲਾਵਾ ਸਾਡਾ ਇੱਕ ਤੀਸਰਾ ਜਿਹੜਾ ਡਿਵੀਜ਼ਨ ਹੈ, ਉਹਦੇ ਵਿੱਚ ਅਸੀਂ ਇਲੈਕਟ੍ਰਿਕ ਬਾਈਕ ਔਰ ਇਲੈਕਟ੍ਰਿਕ ਸਕੂਟਰ ਲੈ ਕੇ ਆਵਾਂਗੇ, ਇਲੈਕਟ੍ਰਿਕ ਸਾਈਕਲ ਲੈ ਕੇ ਆਵਾਂਗੇ, ਲੇਕਿਨ ਇਹ ਸਾਰਾ ਪਲਾਨ ਅਗਲੇ ਦੋ ਤੋਂ ਤਿੰਨ ਸਾਲ ਦਾ ਹੈਗਾ।
ਸੋ ਇੰਡੀਆ ਦੇ ਵਿੱਚ ਕਮਬੈਕ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪਹਿਲਾਂ ਵੀ ਸੀਗੀ ਲੇਕਿਨ ਕਾਫੀ ਗੈਪ ਦੇਖਿਆ।
ਦੇਖੋ, Daewoo ਨੂੰ ਇੰਡੀਆ ਤੋਂ ਗਿਆ ਕਾਫੀ ਟਾਈਮ ਹੋ ਗਿਆ, ਸਹੀ ਕਹਿ ਰਹੇ ਹੋ ਤੁਸੀਂ, ਲੇਕਿਨ ਇਸ ਵੇਲੇ ਜੋ ਇੰਡੀਆ ਇਕਨੋਮੀ ਬਹੁਤ ਅੱਛੀ ਚੱਲ ਰਹੀ ਹੈ ਔਰ ਪੂਰੇ ਦੁਨੀਆ ਦੀ ਇਹਨਾਂ ਤੇ ਨਜ਼ਰ ਹੈ। ਕੋਈ ਬ੍ਰਾਂਡ ਨਹੀਂ ਚਾਹੇਗਾ ਕਿ ਅਸੀਂ ਇਸ ਟਾਈਮ ਦੇ ਉੱਤੇ ਇੰਡੀਆ ਤੋਂ ਬਾਹਰ ਰਹੀਏ, ਕਿਉਂਕਿ ਉਹ ਉਹਦਾ ਨੁਕਸਾਨ ਹੈ। ਇੰਡੀਆ ਦੀ ਮਾਰਕੀਟ ਜਿਸ ਹਿਸਾਬ ਨਾਲ ਗਰੋ ਕਰ ਰਹੀ ਹੈ, ਇਕਨੋਮੀ ਗਰੋ ਕਰ ਰਹੀ ਹੈ, ਅਸੀਂ ਪੰਜ ਟ੍ਰਿਲੀਅਨ ਵੱਲ ਵਧ ਰਹੇ ਹਾਂ ਤੇ ਹਰ ਬ੍ਰਾਂਡ ਚਾਹੇਗਾ ਕਿ ਸਾਡਾ ਇੰਡੀਆ 'ਚ ਪ੍ਰੈਜ਼ੈਂਸ ਹੋਏ ਔਰ ਸਾਨੂੰ ਇੱਕ ਸੌ ਚਾਲੀ ਕਰੋੜ ਦੀ ਇੰਨੀ ਵੱਡੀ ਮਾਰਕੀਟ ਜਿਹੜੀ ਉਹ ਮਿਲਣੀ ਚਾਹੀਦੀ ਹੈ। ਤੇ ਇਹ ਇੰਡੀਆ ਦੀ ਇਕਨੋਮੀ, ਇੰਡੀਆ ਦੀ ਜਿਹੜੀ ਪਾਲਿਸੀਜ਼ ਨੇ, ਉਹਦੇ ਵਿੱਚ Daewoo company ਔਰ ਵੱਡੀ ਵੱਡੀ ਕੰਪਨੀਆਂ ਦਾ ਇੱਕ ਭਰੋਸਾ ਹੈ ਜੋ ਕਿ ਤੁਹਾਨੂੰ ਦਿਖਾਈ ਦੇ ਰਿਹਾ।
ਕੰਪੀਟੀਸ਼ਨ ਦੇ ਤੌਰ ਤੇ ਕੋਰੀਅਨ ਬ੍ਰਾਂਡ ਨੂੰ ਕਿਸ ਤਰ੍ਹਾਂ ਦੇਖਦੇ ਹੋ ਬਾਕੀ ਕੰਪਨੀਆਂ ਨਾਲ ਕੰਪੈਰੀਜ਼ਨ ਕਰੀਏ?
ਦੇਖੋ, ਕੋਰੀਅਨ ਬ੍ਰਾਂਡਸ ਦਾ ਇੱਕ ਯੂਐਸਪੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਮੇਨ ਉਹਨਾਂ ਦਾ ਮੁੱਦਾ ਹੈ, ਉਹ ਇਹ ਹੈ latest technology, innovative product at affordable price. ਸਾਨੂੰ ਲੱਗਦਾ ਹੈ ਕਿ ਇਹ ਜਿਹੜਾ ਵੈਲਿਊ ਫॉर ਮਨੀ ਦਾ ਸਾਡਾ ਇੱਕ ਮਿਸ਼ਨ ਹੈ, ਇਹ ਕਾਮਯਾਬ ਮਿਸ਼ਨ ਹੈ ਔਰ ਹਰ ਕਸਟਮਰ ਚਾਹੁੰਦਾ ਇੰਡੀਆ ਦੇ ਵਿੱਚ ਵੀ ਕਿ ਉਹਨੂੰ ਅੱਛਾ ਪ੍ਰੋਡਕਟ ਮਿਲੇ ਔਰ ਅੱਛੀ ਪ੍ਰਾਈਸ ਤੇ ਮਿਲੇ।
ਸੋ ਐਲਕਲਾਈਨ ਵਾਟਰ ਦੀ ਵੀ ਕੋਈ ਰੇਂਜ ਲੈ ਕੇ ਆਏ ਜਿਹੜੀ ਬਾਕੀ ਮਾਰਕੀਟ ਤੋਂ ਵੀ ਜਿਹੜਾ ਕਾਫੀ ਅਫੋਰਡੇਬਲ ਹੈ?
ਇੰਡੀਆ ਦੇ ਵਿੱਚ Daewoo ਦੇ ਕੋਲ ਸਾਊਥ ਕੋਰੀਆ ਦੇ ਵਿੱਚ ਪਾਣੀ ਦਾ ਬਹੁਤ ਅੱਛੀ ਟੈਕਨੋਲੋਜੀ ਹੈ ਔਰ ਅਸੀਂ ਉਹ ਸਾਰੇ ਪ੍ਰੋਡਕਟ ਇੱਥੇ ਲੈ ਕੇ ਆਏ ਹਾਂ। ਐਲਕਲੀਨ ਵਾਟਰ ਦਾ ਰੁਝਾਨ ਧੀਰੇ ਹੌਲੀ ਹੌਲੀ ਕਰਕੇ ਵਧੀ ਜਾ ਰਿਹਾ ਹੈ ਔਰ ਸਾਡੀ ਰੇਂਜ ਵੀਹ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦੀ ਹੈ, ਜਦਕਿ ਮਾਰਕੀਟ ਦੇ ਵਿੱਚ ਇਸ ਪ੍ਰਾਈਸ ਦੇ ਉੱਤੇ ਕੋਈ ਵੀ ਐਲਕਲੀਨ ਵਾਟਰ ਪਿਊਰੀਫਾਇਰ ਤੁਹਾਨੂੰ ਨਹੀਂ ਮਿਲੇਗਾ। ਬਹੁਤ ਮਹਿੰਗੇ ਮਹਿੰਗੇ ਵਾਟਰ ਪਿਊਰੀਫਾਇਰ ਨੇ। ਸਾਡਾ ਮਿਸ਼ਨ ਹੈ ਆਰ ਓ ਦੇ ਰੇਟ ਦੇ ਉੱਤੇ ਅਸੀਂ ਤੁਹਾਨੂੰ ਐਲਕਲੀਨ ਵਾਟਰ ਪਿਊਰੀਫਾਇਰ ਦੇਣਾ ਹੈ।
ਅੰਮ੍ਰਿਤਸਰ ਵਾਸੀਆਂ ਨੂੰ ਕੀ ਸੰਦੇਸ਼?
ਅੰਮ੍ਰਿਤਸਰ ਵਾਸੀਆਂ ਨੂੰ ਅਸੀਂ ਇਹ ਸੰਦੇਸ਼ ਦਿੰਦੇ ਹਾਂ ਕਿ ਸਾਨੂੰ ਗੁਰੂ ਕੀ ਨਗਰੀ ਤੋਂ ਆਸ਼ੀਰਵਾਦ ਮਿਲੇ ਕਿ ਅਸੀਂ ਪੰਜਾਬ ਦੇ ਵਿੱਚ ਕਾਮਯਾਬ ਹੋਈਏ ਔਰ ਤੁਹਾਨੂੰ ਸਾਰੇ ਕਸਟਮਰ ਦੇ ਵਾਸਤੇ ਅਸੀਂ ਅੱਛੇ ਪ੍ਰੋਡਕਟ, ਇੱਕ ਅਫੋਰਡੇਬਲ ਪ੍ਰਾਈਸ ਦੇ, ਅੱਛੀ ਸਰਵਿਸ, ਅੱਛੀ ਗੁਣਵੱਤਾ ਦੀ ਤੁਹਾਨੂੰ ਕਮਿਟਮੈਂਟ ਦਿੰਦੇ ਹਾਂ।
ਸੋ ਸਰਵਿਸ ਸੈਂਟਰ ਅਵੇਲੇਬਲ ਹੈ ਹਰ ਸਿਟੀ ਦੇ ਵਿੱਚ?
ਜੀ ਬਿਲਕੁਲ, ਕੋਈ ਵੀ ਪ੍ਰੋਡਕਟ, ਖਾਸ ਕਰ ਜੇ ਕੋਈ ਵੱਡਾ ਬ੍ਰਾਂਡ ਹੁੰਦਾ ਤੇ ਆਪਣੇ ਪ੍ਰੋਡਕਟ ਲਾਂਚ ਕਰਨ ਤੋਂ ਪਹਿਲੇ ਸਰਵਿਸ ਨੈਟਵਰਕ ਪਹਿਲੇ ਬਣਾਉਣਾ ਪੈਂਦਾ। ਅਸੀਂ ਸਤਾਈ ਆਪਣੇ ਸਰਵਿਸ ਸੈਂਟਰ ਪੰਜਾਬ ਦੇ ਵਿੱਚ ਬਣਾ ਚੁੱਕੇ ਹਾਂ। ਹਰ ਸ਼ਹਿਰ, ਹਰ ਕਸਬੇ ਦੇ ਵਿੱਚ ਸਾਡੇ ਸਰਵਿਸ ਸੈਂਟਰ ਨੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਕਸਟਮਰ ਨੂੰ ਕਿਸੇ ਕਿਸਮ ਦਾ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਪਹਿਲੇ ਤੇ ਸਾਡੇ ਪ੍ਰੋਡਕਟ ਬਹੁਤ ਅੱਛੇ ਨੇ, ਲੋੜ ਨਹੀਂ ਪਏਗੀ, ਲੇਕਿਨ ਅਗਰ ਲੋੜ ਪੈਂਦੀ ਹੈ ਤੇ ਸਾਡੇ ਸਰਵਿਸ ਸੈਂਟਰ ਉਹਨੂੰ ਪ੍ਰੋਪਰਲੀ ਮੈਨੇਜ ਕਰਨਗੇ।